ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਲੜੀ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਦੇਸ਼ ਦੀ ਸਰਵ ਉੱਚ ਅਦਾਲਤ ਜਿਹੜੀ ਹੈ ਸੁਪਰੀਮ ਕੋਰਟ, ਉਸ ਨੂੰ ਇੱਕ ਵਾਰ ਫੇਰ ਅੱਗੇ ਆਉਣਾ ਪਿਆ ਹੈ ਦੋ ਤਿੰਨ ਸਾਲ ਤੋਂ ਚੱਲ ਰਹੇ ਬੁਲਡੋਜ਼ਰ ਦੇ ਖੌਫ ਨੂੰ ਰੋਕਣ ਦੇ ਲਈ। ਉੱਤਰ ਪ੍ਰਦੇਸ਼ ਦੇ ਮੁੱਖ ਮੰਤਰੀ ਯੋਗੀ ਅਦਿੱਤਿਆਨਾਥ ਵੱਲੋਂ ਸ਼ੁਰੂ ਕੀਤੀ ਗਈ ਬੁਲਡੋਜ਼ਰ ਦੇ ਨਾਲ ਉਹਨਾਂ ਲੋਕਾਂ ਦੇ ਘਰ ਢਾਉਣ ਦੀ ਕਵਾਇਤ ਜਿਹੜੀ ਸੀ, ਜਿਹੜੇ ਦੰਗਿਆਂ ਦੇ ਲਈ ਜ਼ਿੰਮੇਦਾਰ ਸਨ ਜਾਂ ਫਿਰਕੂ ਤਣਾਅ ਫੈਲਾਉਣ ਦੇ ਦੋਸ਼ੀ ਸਨ, ਹੌਲੀ-ਹੌਲੀ ਜਿਹੜੀ ਇਹ ਕਵਾਇਤ ਹੈ ਇਹ ਕਈ ਬੀਜੇਪੀ ਸ਼ਾਸਿਤ ਰਾਜਾਂ ਦੇ ਵਿੱਚ ਫੈਲ ਗਈ ਸੀ। ਪਰ ਕਿਉਂਕਿ ਦੇਸ਼ ਦਾ ਕਾਨੂੰਨ ਜਿਹੜਾ ਹੈ ਉਹ ਇਸ ਦੀ ਇਜਾਜ਼ਤ ਨਹੀਂ ਦਿੰਦਾ, ਤਾਂ ਬਹਾਨਾ ਜਿਹੜਾ ਹੈ ਇਹ ਬਣਾਇਆ ਗਿਆ ਸੀ ਕਿ ਜਿਹੜੇ ਮਿਊਨਿਸਪਲ ਕਾਰਪੋਰੇਸ਼ਨ ਦੇ ਕਾਨੂੰਨ ਨੇ ਉਹਨਾਂ ਦੇ ਉਲਟ ਜਾ ਕੇ ਜਿਹੜੇ ਨੇ ਇਹ ਘਰ ਬਣਾਏ ਗਏ ਨੇ, ਇਹ ਉਸਾਰੀ ਕੀਤੀ ਗਈ ਹੈ। ਇਸ ਕਰਕੇ ਜਿਹੜਾ ਹੈ ਇੱਕ ਨੋਟਿਸ ਦੇ ਕੇ ਨਾਲ ਦੀ ਨਾਲ ਘਰ ਨੂੰ ਜਿਹੜਾ ਹੈ ਢਾਹ ਦਿੱਤਾ ਜਾਂਦਾ ਸੀ। ਜਿਹੜੀ ਇਹ ਕਵਾਇਤ ਹੈ, ਇਹ ਪ੍ਰਥਾ ਹੈ, ਇਹ ਯੋਗੀ ਅਦਿੱਤਿਆਨਾਥ ਨੇ ਇਜ਼ਰਾਈਲ ਦੇ ਇੱਕ ਕਾਨੂੰਨ ਤੋਂ ਕਾਪੀ ਕੀਤੀ ਗਈ ਹੈ, ਚੋਰੀ ਕੀਤੀ ਗਈ ਹੈ ਜਾਂ ਉਹਦੀ ਨਕਲ ਹੈ। ਇਜ਼ਰਾਈਲ ਦੇ ਵਿੱਚ ਇਹ ਕਾਨੂੰਨ ਹੈ ਕਿ ਉਹ ਪੈਲਸਟਾਈਨ ਦੇ ਜਿਹੜੇ ਵੀ ਟੈਰਰਿਸਟ ਨੂੰ, ਕੋਈ ਅੱਤਵਾਦੀ ਹੈ ਜਿਹੜਾ ਕੋਈ ਉਹਨਾਂ ਦੇ ਦੇਸ਼ ਵਿੱਚ ਆ ਕੇ ਕਿਸੇ ਨੂੰ ਮਾਰ ਦਿੰਦਾ ਹੈ, ਉਹ ਉਸ ਤਰ੍ਹਾਂ ਦੇ ਅੱਤਵਾਦੀਆਂ ਦਾ ਜਾ ਕੇ ਬਣਿਆ ਬਣਾਇਆ ਘਰ ਜਿਹੜਾ ਹੈ ਉਹਨੂੰ ਬਿਲਕੁਲ ਕੰਪਲੀਟਲੀ ਢਾਹ ਦਿੰਦੇ ਨੇ ਤੇ ਉਹ ਪਰਿਵਾਰ ਜਿਹੜਾ ਹੈ ਉਸ ਨੂੰ, ਸਾਰੇ ਪਰਿਵਾਰ ਨੂੰ ਸਜ਼ਾ ਦਿੰਦੇ ਨੇ ਕਿ ਤੁਹਾਡਾ ਇੱਕ ਮੈਂਬਰ ਜਿਹੜਾ ਹੈ ਉਹ ਅੱਤਵਾਦ ਦੇ ਵਿੱਚ ਗ੍ਰਸਤ ਹੈ, ਮਿਲਿਆ ਹੋਇਆ ਹੈ ਜਾਂ ਇਸ ਤਰ੍ਹਾਂ ਦੀਆਂ ਗਤੀਵਿਧੀਆਂ ਕਰ ਰਿਹਾ ਹੈ। ਸੋ ਉਸ ਤੋਂ ਇਹ ਮਾਡਲ ਜਿਹੜਾ ਹੈ ਕਾਪੀ ਕੀਤਾ ਗਿਆ ਹੈ। ਲੇਕਿਨ ਜੋ ਫਰਕ ਹੈ ਉਹ ਬੁਨਿਆਦੀ ਇਹ ਹੈ, ਪਹਿਲੀ ਗੱਲ ਤਾਂ ਇਜ਼ਰਾਈਲ ਤੇ ਪੈਲਸਤੀਨ ਜਿਹੜੇ ਨੇ ਉਹ ਆਪਸ ਦੇ ਵਿੱਚ ਲਗਾਤਾਰ ਇੱਕ ਜੰਗ ਦੀ ਸਥਿਤੀ ਵਿੱਚ ਹਨ, ਇੱਕ ਦੂਸਰੇ ਦੇ ਨਾਲ ਉਹ ਲੜਾਈ ਜਿਹੜੀ ਹੈ ਉਹ ਲੜ ਰਹੇ ਨੇ ਆਪਣੀ ਆਪਣੀ ਹੋਂਦ ਦੀ। ਭਾਰਤ ਵਿੱਚ ਅਜਿਹਾ ਕੁਝ ਵੀ ਨਹੀਂ ਹੈ ਕਿ ਕੋਈ ਜਿਹੜਾ ਹੈ ਇੱਕ ਤਕਬਾ ਜਿਹੜਾ ਹੈ ਜਾਂ ਇੱਕ ਧਰਮ ਹੈ ਉਹ ਦੂਸਰੇ ਧਰਮ ਦੇ ਨਾਲ ਆਪਣੀ ਹੋਂਦ ਦੀ ਲੜਾਈ ਲੜ ਰਿਹਾ ਹੋਵੇ ਜਾਂ ਵੱਖ ਹੋਣ ਦੀ ਲੜਾਈ ਲੜ ਰਿਹਾ ਹੋਵੇ। ਦੂਸਰਾ ਜਿਹੜਾ ਹੈ, ਆਪਾਂ ਹੌਲੀ ਹੌਲੀ ਇਹਦੀ ਵੀ ਜ਼ਿਕਰ ਕਰਾਂਗੇ, ਗੱਲ ਕਰਾਂਗੇ ਕਿ ਇਜ਼ਰਾਈਲ ਦੇ ਵਿੱਚ ਇਹ ਜਿਹੜਾ ਤਰੀਕਾ ਅਪਣਾਇਆ ਗਿਆ ਹੈ ਕੀ ਉਹ ਕਾਮਯਾਬ ਹੈ? ਜੇ ਉੱਥੇ ਉਹ ਕਾਮਯਾਬ ਨਹੀਂ ਹੈ ਤਾਂ ਫੇਰ ਜਿਹੜਾ ਹੈ ਅਸੀਂ ਉਸ ਨੂੰ ਆਪਣੇ ਦੇਸ਼ ਦੇ ਵਿੱਚ ਲਾਗੂ ਕਿਉਂ ਕਰ ਰਹੇ ਹਾਂ? ਜੇ ਉਹ ਉੱਥੇ ਕਾਮਯਾਬ ਹੁੰਦਾ ਇਜ਼ਰਾਈਲ ਦੇ ਵਿੱਚ ਤਾਂ ਅੱਜ ਅੱਠ ਨੌਂ ਮਹੀਨਿਆਂ ਤੋਂ ਆਪਸ ਦੇ ਵਿੱਚ ਜਿਹੜੀ ਹੈ ਜੰਗ ਨਾ ਲੜ ਰਹੇ ਹੁੰਦੇ, ਜੋ ਕਿ ਪੈਲਸਟਾਈਨ ਨੇ ਇਜ਼ਰਾਈਲ ਦੇ ਤੇਰਾਂ ਸੌ ਬੰਦਿਆਂ ਦਾ ਕਤਲ ਕਰਕੇ ਸ਼ੁਰੂ ਕੀਤੀ ਸੀ ਤੇ ਉਸ ਦੇ ਜਵਾਬ ਵਿੱਚ ਇਜ਼ਰਾਈਲ ਇਕਤਾਲੀ ਹਜ਼ਾਰ ਤੋਂ ਵੱਧ ਬੰਦੇ ਜਿਹੜਾ ਹੈ ਉਹ ਮਾਰ ਚੁੱਕਿਆ ਹੈ ਤੇ ਜੰਗ ਹਜੇ ਜਾਰੀ ਹੈ। ਸੋ ਉਸ ਜੇ ਉੱਥੇ ਉਹ ਕਾਮਯਾਬ ਨਹੀਂ ਤੇ ਉਹਦਾ ਜਿਹੜਾ ਰਿਜ਼ਲਟ ਹੈ ਉਹ ਆ ਹੈ ਜੋ ਹੁਣ ਹੋ ਰਿਹਾ ਹੈ। ਇਹ ਐਡੀ ਵੱਡੀ ਜੰਗ ਹੈ, ਭਿਆਨਕ ਜੰਗ ਹੈ, ਤਾਂ ਅਸੀਂ ਇਸ ਨੂੰ ਆਪਣੇ ਦੇਸ਼ ਦੇ ਵਿੱਚ ਲਾਗੂ ਕਿਉਂ ਕਰ ਰਹੇ ਹਾਂ? ਇਹ ਇੱਕ ਸਵਾਲ ਹੈ। ਹੁਣ ਸੁਪਰੀਮ ਕੋਰਟ ਤੇ ਦੁਬਾਰਾ ਆਉਂਦੇ ਹਾਂ, ਸੁਪਰੀਮ ਕੋਰਟ ਦੀ ਗੱਲ ਕਰਦੇ ਹਾਂ। ਸੁਪਰੀਮ ਕੋਰਟ ਦੇ ਵਿੱਚ ਕਈ ਪਟੀਸ਼ਨਾਂ ਜਿਹੜੀਆਂ ਦਾਖਲ ਹੋਈਆਂ ਸਨ, ਜਿਸ ਦੇ ਜਵਾਬ ਦੇ ਵਿੱਚ ਜੱਜ ਸਾਹਿਬ ਨੇ ਇਹ ਗੱਲ ਕਹੀ ਹੈ ਕਿ ਇਹ ਤੇ ਕਾਨੂੰਨ ਦਾ ਮਸਲਾ ਹੈ, ਐ ਕਿਵੇਂ ਕੋਈ ਕਿਸੇ ਦਾ ਘਰ ਢਾਹ ਸਕਦਾ ਹੈ? ਇਹ ਜਿਹੜਾ ਹੈ, ਭਾਵੇਂ ਉਹ ਦੋਸ਼ੀ ਹੀ ਹੈ ਕਿਸੇ ਜੁਰਮ ਦਾ, ਤਾਂ ਵੀ ਜਿਹੜਾ ਹੈ ਉਹਦਾ ਘਰ ਜਿਹੜਾ ਹੈ ਉਹ ਨਹੀਂ ਢਾਇਆ ਜਾ ਸਕਦਾ। ਕਿਸੇ ਦੇ ਉੱਤੇ ਸਿਰਫ ਸ਼ੱਕ ਹੈ ਕਿ ਇਸ ਇਹ ਬੰਦਾ ਦੋਸ਼ੀ ਹੈ, ਤੁਸੀਂ ਉਸ ਸ਼ੱਕੀ ਵਿਅਕਤੀ ਦਾ ਹੀ ਘਰ ਕਿਵੇਂ ਢਾਹ ਸਕਦੇ ਹੋ? ਜਿਹੜਾ ਹੈ ਇਸ ਤੋਂ ਅੱਗੇ ਜੱਜ ਸਾਹਿਬ ਨੇ ਕਿਹਾ ਕਿ ਅਸੀਂ ਜਿਹੜਾ ਹੈ ਇਸ ਦੇ ਮੱਦੇ ਨਜ਼ਰ ਕਿ ਇੰਨੀਆਂ ਵਾਰਦਾਤਾਂ ਜਿਹੜੀਆਂ ਨੇ ਇਸ ਤਰ੍ਹਾਂ ਦੀਆਂ ਹੋ ਰਹੀਆਂ ਨੇ, ਅਲੱਗ-ਅਲੱਗ ਸੂਬਿਆਂ 'ਚ ਹੋ ਰਹੀਆਂ ਨੇ, ਅਸੀਂ ਪੈਨ ਇੰਡੀਆ ਗਾਈਡਲਾਈਨਸ ਜਿਹੜੀਆਂ ਨੇ ਉਹ ਜਾਰੀ ਕਰਾਂਗੇ ਕਿ ਕਿਸੇ ਦਾ ਘਰ ਢਾਹੁਣ ਤੋਂ ਪਹਿਲਾਂ ਕੀ ਕੀ ਗਾਈਡਲਾਈਨ ਜਿਹੜੀ ਹੈ, ਦਿਸ਼ਾ ਨਿਰਦੇਸ਼ ਉਹ ਫੋਲੋ ਹੋਣੇ ਚਾਹੀਦੇ ਨੇ, ਤਾਂ ਹੀ ਜਿਹੜਾ ਹੈ ਨੌਬਤ ਇੱਥੇ ਤੱਕ ਪਹੁੰਚਣੀ ਚਾਹੀਦੀ ਹੈ ਕਿ ਕਿਸੇ ਦਾ ਘਰ ਜਿਹੜਾ ਹੈ ਉਹ ਢਾਇਆ ਜਾ ਸਕੇ, ਇਸ ਦਾ ਜਿਹੜਾ ਹੈ ਕੋਈ ਸਥਾਈ ਹੱਲ ਜਿਹੜਾ ਹੈ ਇਸ ਸਮੱਸਿਆ ਦਾ ਨਿਕਲ ਸਕੇ। ਹੁਣ ਜੱਜ ਸਾਹਿਬ ਜਿਹੜੇ ਸੀ justice ਬੀ ਆਰ ਗਵਈ ਸੀਗੇ ਤੇ ਕੇ ਵੀ ਵਿਸ਼ਵਨਾਥਨ, ਇਹਨਾਂ ਦਾ ਬੈਂਚ ਸੀ ਜਿਨ੍ਹਾਂ ਨੇ ਇਹ ਸੁਣਵਾਈ ਕੀਤੀ। ਪਟੀਸ਼ਨਾਂ ਜਿਹੜੀਆਂ ਸੀ ਉਹਨਾਂ ਦੇ ਵਿੱਚ ਦਿੱਲੀ ਦਾ ਇੱਕ ਜੂਸ ਵਾਲਾ ਸੀਗਾ, ਰਾਜਸਥਾਨ ਦਾ ਇੱਕ ਟੈਂਪੂ ਡਰਾਈਵਰ ਸੀਗਾ ਤੇ ਮੱਧਿਆ ਪ੍ਰਦੇਸ਼ ਦਾ ਇੱਕ ਲੋਡਰ ਸੀਗਾ ਜਿਹੜਾ ਕਿ ਮਜ਼ਦੂਰ, ਜਿਹਨੂੰ ਆਪਾਂ ਕਹਿੰਦੇ ਆ ਮਜ਼ਦੂਰ ਸੀਗਾ। ਜਮਾਇਤ ਉਲਾਮਾ ਏ ਹਿੰਦ ਜਿਹੜੀ ਹੈ ਉਹ ਉਹਨਾਂ ਵੱਲੋਂ ਪਟੀਸ਼ਨਾਂ ਜਿਹੜੀਆਂ ਨੇ ਦਾਇਰ ਕੀਤੀਆਂ ਗਈਆਂ ਤੇ ਬਰਿੰਦਾ ਕਰਾਤ ਜਿਹੜੀ ਸੀਪੀਆਈਐਮ ਦੀ ਲੀਡਰ ਹੈ ਉਹਨੇ ਵੀ ਪਟੀਸ਼ਨ ਫਾਈਲ ਕੀਤੀ। ਹੋਰ ਵੀ ਬਹੁਤ ਲੋਕ ਨੇ ਜਿਨ੍ਹਾਂ ਨੇ ਪਟੀਸ਼ਨਾਂ ਫਾਈਲ ਕੀਤੀਆਂ ਸੀ, ਜਿਨ੍ਹਾਂ ਦੇ ਜਵਾਬ ਦੇ ਵਿੱਚ ਇਹ ਸੁਣਵਾਈ ਜਿਹੜੀ ਹੈ ਚੱਲ ਰਹੀ ਸੀ। ਹੁਣ ਇਹ ਘਟਨਾਕ੍ਰਮ ਤੇ ਥੋੜਾ ਜਿਹਾ ਚਾਨਣ ਪਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਸੋਲਾਂ ਅਪ੍ਰੈਲ ਦੋ ਹਜ਼ਾਰ ਬਾਈ ਦੇ ਵਿੱਚ ਦਿੱਲੀ ਸਟੇਟ ਬੀਜੇਪੀ ਪ੍ਰੈਜ਼ੀਡੈਂਟ ਜਿਹੜਾ ਹੈ, ਉੱਥੋਂ ਦਾ ਇਕਾਈ ਦਾ ਜਿਹੜਾ ਪ੍ਰੈਜ਼ੀਡੈਂਟ ਹੈ, ਉਹ ਐਨਡੀਐਮਸੀ ਨੂੰ ਇੱਕ ਚਿੱਠੀ ਲਿਖਦਾ ਹੈ ਕਿ ਦੰਗੇ ਵਿੱਚ ਜਿਹੜੇ ਸ਼ਾਮਲ ਲੋਕ ਨੇ ਉਹਨਾਂ ਦੇ ਘਰ ਤੋੜ ਦੇਣੇ ਚਾਹੀਦੇ ਨੇ। ਜਹਾਂਗੀਰਪੁਰੀ ਦੇ ਵਿੱਚ ਉੱਥੇ ਦਿੱਲੀ ਦੇ ਵਿੱਚ ਬਾਈ ਦੇ ਵਿੱਚ ਦੰਗੇ ਹੋਏ ਸੀਗੇ। ਉਸ ਤੋਂ ਬਾਅਦ ਜਿਹੜਾ ਹੈ ਇਹ ਨੇਤਾ ਜਿਹੜਾ ਹੈ ਐਨਡੀਐਮਸੀ, ਉਦੋਂ ਜਿਹੜੀ ਦਿੱਲੀ ਮਿਊਨਿਸਪਲ ਕਾਰਪੋਰੇਸ਼ਨ ਉਹ ਤਿੰਨ ਹਿੱਸਿਆਂ 'ਚ ਜਿਹੜੀ ਵੰਡੀ ਹੋਈ ਸੀ, ਤਾਂ ਐਨਡੀਐਮਸੀ ਨੂੰ ਚਿੱਠੀ ਲਿਖੀ ਜਾਂਦੀ ਹੈ ਤੇ ਅਗਲੇ ਹੀ ਦਿਨ ਜਿਹੜੀ ਹੈ ਐਨਡੀਐਮਸੀ ਜਿਹੜੀ ਹੈ ਉਹ ਕਹਿੰਦੇ ਜੀ ਅਸੀਂ ਇਲੀਗਲ ਐਨਰੋਚਮੈਂਟ ਦੇ ਖਿਲਾਫ ਜਿਹੜਾ ਹੈ ਕਵਾਈ ਕਾਰਵਾਈ ਜਿਹੜੀ ਹੈ ਉਹ ਕਰ ਰਹੇ ਹਾਂ। ਇਲੀਗਲ ਐਨਰੋਚਮੈਂਟ ਮਤਲਬ ਜਿਹੜਾ ਹੈ ਨਜਾਇਜ਼ ਕਬਜ਼ੇ ਜਿਹੜੇ ਕੀਤੇ ਨੇ ਲੋਕਾਂ ਨੇ ਸਰਕਾਰੀ ਜਗ੍ਹਾ ਤੇ, ਉਹ ਖਾਲੀ ਕਰਾਉਣ ਦੀ ਮੁਹਿੰਮ ਜਿਹੜੀ ਹੈ ਉਹ ਐਨਡੀਐਮਸੀ ਜਿਹੜਾ ਹੈ ਉਹ ਛੇੜ ਦਿੰਦਾ ਹੈ, ਵਿੱਢ ਦਿੰਦਾ ਹੈ।
ਇਸ ਵਿੱਢ ਮੁਹਿੰਮ ਦੇ ਵਿੱਚ ਜਿਹੜੀ ਹੈ ਇੱਕ ਜੂਸ ਦੀ ਦੁਕਾਨ ਜਿਹੜੀ ਹੈ, ਗਣੇਸ਼ ਗੁਪਤਾ ਦੀ ਜਿਹੜੀ ਦੁਕਾਨ ਸੀ, ਉਸ ਨੂੰ ਢਾਹ ਦਿੱਤਾ ਜਾਂਦਾ ਹੈ। ਇਹ ਦੁਕਾਨ ਜਿਹੜੀ ਹੈ ਉੱਨੀ ਸੌ ਸਤੱਤਰ ਦੇ ਵਿੱਚ ਡੀਡੀਏ ਦੇ ਵੱਲੋਂ ਜਿਹੜੀ ਹੈ ਉਹ ਗਣੇਸ਼ ਗੁਪਤਾ ਦੇ ਬਾਪ ਨੂੰ ਜਿਹੜੀ ਹੈ ਅਲਾਟ ਕੀਤੀ ਜਾਂਦੀ ਸੀ। ਉਸ ਤੋਂ ਬਾਅਦ ਲਗਾਤਾਰ ਉੱਨੀ ਸੌ ਸਤੱਤਰ ਤੋਂ ਬਾਅਦ ਜਿਹੜੀ ਹੈ ਇਹ ਦੁਕਾਨ ਗਣੇਸ਼ ਗੁਪਤਾ, ਪਹਿਲਾਂ ਉਹਦੇ ਫਾਦਰ ਚਲਾ ਰਹੇ ਸੀ, ਫਿਰ ਗਣੇਸ਼ ਗੁਪਤਾ ਤੇ ਹੁਣ ਇਹਨਾਂ ਦਾ ਬੇਟਾ ਜਿਹੜਾ ਹੈ ਉਹ ਦੁਕਾਨ ਚਲਾ ਰਿਹਾ ਹੈ। ਉਹ ਉੱਥੇ ਖੜੇ ਰੌਲਾ ਪਾਉਂਦੇ ਰਹੇ, ਕਾਗਜ਼ ਦਿਖਾਉਂਦੇ ਰਹੇ ਕਿ ਸਾਡੇ ਕਾਗਜ਼ ਪੂਰੇ ਨੇ। ਕਿਸੇ ਨੇ ਉਹਨਾਂ ਦੀ ਕੋਈ ਗੱਲ ਨਹੀਂ ਸੁਣੀ ਤੇ ਦੁਬਾਰਾ ਦੁਕਾਨ ਬਣਾਉਣ ਨੂੰ ਜਿਹੜਾ ਹੈ ਉਹਨਾਂ ਦਾ ਬਾਰਾਂ ਤੋਂ ਪੰਦਰਾਂ ਲੱਖ ਰੁਪਏ ਦਾ ਖਰਚਾ ਆ ਗਿਆ, ਜੋ ਕਿ ਉਹਨਾਂ ਨੇ ਲੋਕਾਂ ਤੋਂ ਉਧਾਰ ਫੜ ਕੇ ਜਿਹੜਾ ਹੈ ਉਹ ਲਾਇਆ ਹੈ ਤੇ ਉਹ ਸਾਰੀ ਉਮਰ ਦੇ ਲਈ ਕਰਜ਼ਈ ਜਿਹੜੇ ਨੇ ਹੋ ਗਏ ਨੇ। ਕਾਗਜ਼ ਉਹਨਾਂ ਕੋਲ ਪੂਰੇ ਸਨ, ਉੱਨੀ ਸੌ ਸਤੱਤਰ ਦੇ ਜਿਹੜੀ ਦੁਕਾਨ ਉੱਥੇ ਚੱਲ ਰਹੀ ਸੀ, ਪਰ ਕਿਸੇ ਨੇ ਕੁਝ ਨਹੀਂ ਸੁਣਿਆ। ਇੱਥੋਂ ਤੱਕ ਵੀ ਕਿਹਾ ਗਿਆ ਕਿ ਸਟੇ ਕਰ ਦਿੱਤਾ ਹੈ ਕੋਰਟ ਨੇ demolition ਨੂੰ ਕਿ ਇਹ ਨਾ ਤੋੜੀਆਂ ਜਾਣ, ਪਰ ਐਨਡੀਐਮਸੀ ਦੇ ਕਰਮਚਾਰੀਆਂ ਨੇ ਕਿਹਾ ਕਿ ਜਦ ਤੱਕ ਸਾਡੇ ਕੋਲ ਲਿਖਤੀ ਆਰਡਰ ਨਹੀਂ ਆਉਂਦਾ ਅਸੀਂ ਕੁਝ ਨਹੀਂ ਕਰ ਸਕਦੇ ਤੇ ਜਿਹੜਾ ਹੈ ਭੰਨ ਤੋੜ ਜਾਰੀ ਰਹੇ। ਇਸੇ ਤਰ੍ਹਾਂ ਐਮਪੀ ਦੇ ਮੱਧ ਪ੍ਰਦੇਸ਼ ਦੇ ਰਤਲਾਮ ਜ਼ਿਲ੍ਹੇ ਦਾ ਇੱਕ ਹੁਸੈਨ ਵੀ ਹੈ, ਜਿਹੜਾ ਕਿ ਲੋਡਰ ਦਾ ਕੰਮ ਕਰਦਾ ਹੈ। ਮਹੀਨੇ ਦਾ ਪੰਜ ਸੱਤ ਹਜ਼ਾਰ ਰੁਪਏ ਦੀ ਉਹਦੀ ਕਮਾਈ ਹੈ। ਉੱਨੀ ਸੌ ਨੱਬੇ ਦੇ ਵਿੱਚ ਉਹਦੇ ਦਾਦੇ ਨੇ ਇੱਕ ਜ਼ਮੀਨ ਖਰੀਦੀ ਸੀਗੀ, ਜਿਹੜੀ ਕਿ ਉਹਨਾਂ ਦੇ ਪੰਜ ਭਾਈਆਂ ਦੇ ਵਿੱਚ ਜਿਹੜੀ ਹੈ ਵੰਡੀ ਗਈ। ਉੱਥੇ ਇੱਕ ਘਰ ਤੇ ਇੱਕ ਦੁਕਾਨ ਜਿਹੜੀ ਹੈ ਇਹਨਾਂ ਨੇ ਪੰਜਾਹ ਸਾਲ ਲੱਗੇ ਸੀ ਉਸ ਜਾਇਦਾਦ ਬਣਾਉਣ ਨੂੰ, ਜਿਹੜੀ ਇਹਨਾਂ ਦੀ ਕੁੱਲ ਜਾਇਦਾਦ ਸੀ, ਇੱਕ ਘਰ ਸੀ, ਇੱਕ ਦੁਕਾਨ ਸੀ। ਉਸ ਨੂੰ ਜਿਹੜਾ ਹੈ ਤੋੜ ਦਿੱਤਾ ਗਿਆ। ਹੋਇਆ ਕੀ ਕਿ ਉਸ ਇਲਾਕੇ ਦੇ ਵਿੱਚ ਇੱਕ ਗਾਂ ਨੂੰ ਮਾਰ ਕੇ ਜਿਹੜਾ ਹੈ ਉਹਦਾ ਸਰੀਰ ਜਿਹੜਾ ਹੈ ਇੱਕ ਮੰਦਿਰ ਦੇ ਨੇੜੇ ਸੁੱਟਿਆ ਗਿਆ ਸੀ। ਉਸ ਦੇ ਸ਼ੱਕ ਦੇ ਵਿੱਚ ਦੋ ਲੋਕਾਂ ਨੂੰ ਪਹਿਲਾਂ ਫੜਿਆ ਗਿਆ। ਫੇਰ ਜਿਹੜਾ ਹੈ ਇਸ ਸ਼ਖਸ ਦੇ ਮੁੰਡਾ ਜਿਹੜਾ ਹੈ, ਲੜਕਾ ਹੈ ਸਲਮਾਨ ਮੇਵੇਤੀ ਮੇਵਾਤੀ, ਜਿਹੜਾ ਸਲਮਾਨ ਮੇਵਾਤੀ ਹੈ ਉਹਦਾ ਨਾਮ ਜਿਹੜਾ ਹੈ ਸਾਹਮਣੇ ਆਉਂਦਾ ਹੈ ਤੇ ਪੁਲਿਸ ਜਿਹੜੀ ਹੈ ਉਹਨੂੰ ਹਿਰਾਸਤ 'ਚ ਲੈ ਲੈਂਦੀ ਹੈ। ਜਦੋਂ ਹਿਰਾਸਤ 'ਚ ਲੈਂਦੀ ਹੈ ਤਾਂ ਉਸ ਤੋਂ ਅਗਲੇ ਦਿਨ ਜਿਹੜਾ ਹੈ ਇਹਦੇ ਘਰ ਨੂੰ ਤੋੜਨ ਵਾਸਤੇ ਬੁਲਡੋਜ਼ਰ ਭੇਜਿਆ ਜਾਂਦਾ ਹੈ। ਉਹ ਜਿਹੜੇ ਨੇ ਆਪਣੇ ਕਾਗਜ਼ ਪੱਤਰ ਜਿਹੜੇ ਨੇ ਇਸ ਤਰ੍ਹਾਂ ਹੀ ਦਿਖਾਉਂਦੇ ਨੇ ਕਿ ਸਾਡੇ ਕੋਲ ਕਾਗਜ਼ ਪੱਤਰ ਪੂਰੇ ਨੇ, ਇੰਨੇ ਸਾਲ ਪੁਰਾਣਾ ਜਿਹੜਾ ਹੈ ਸਾਡਾ ਹੈ, ਪਰ ਕੋਈ ਕਿਸੇ ਦੀ ਸੁਣਵਾਈ ਨਹੀਂ ਹੁੰਦੀ ਹੈ। ਘਰ ਤੇ ਦੁਕਾਨ ਜਿਹੜਾ ਹੈ ਢਾਹ ਦਿੱਤਾ ਜਾਂਦਾ ਹੈ। ਹਜੇ ਇਹ ਸਿਰਫ ਸ਼ੱਕ ਸੀ ਕਿ ਉਹਦਾ ਬੇਟਾ ਜਿਹੜਾ ਹੈ ਇਸ ਦੇ ਵਿੱਚ ਘਟਨਾ ਦੇ ਵਿੱਚ ਸ਼ਾਮਿਲ ਹੈ। ਕਿਸੇ ਨੇ ਹਜੇ ਪੁਖਤਾ ਨਹੀਂ ਕੀਤਾ ਸੀ ਕਿ ਇਹ ਹੋਇਆ ਹੈ। ਸਿਰਫ ਸ਼ੱਕ ਦੇ ਆਧਾਰ ਤੇ ਉਹ ਘਰ ਤੇ ਦੁਕਾਨ ਜਿਹੜਾ ਹੈ ਪੰਜਾਹ ਸਾਲ ਦਾ ਕਮਾਈ ਜਿਹੜੀ ਹੈ ਉਸ ਪਰਿਵਾਰ ਦੀ, ਉਹ ਮਿੱਟੀ ਦੇ ਵਿੱਚ ਮਿਲਾ ਦਿੱਤਾ ਜਾਂਦਾ ਹੈ।
ਐਸੇ ਤਰ੍ਹਾਂ ਉਦੈਪੁਰ ਦਾ ਇੱਕ ਰਾਸ਼ਿਦ ਖਾਨ ਹੈ ਜੀ, ਉਸ ਨੇ ਆਪਣਾ ਘਰ ਕਿਸੇ ਨੂੰ ਕਿਰਾਏ ਤੇ ਦਿੱਤਾ ਸੀ। ਜਿਹੜਾ ਕਿਰਾਏਦਾਰ ਸੀ, ਉਸ ਨੇ ਆਪਣੇ ਸਕੂਲ ਦੇ ਵਿੱਚ ਹੀ ਨਾਲ ਪੜ੍ਹਦੇ ਇੱਕ ਮੁੰਡੇ ਨੂੰ ਚਾਕੂ ਮਾਰ ਕੇ ਉਸ ਮੁੰਡੇ ਦਾ ਕਤਲ ਕਰ ਦਿੱਤਾ, ਮਾਰ ਦਿੱਤਾ ਗਿਆ। ਜਿਹੜੀ ਭੀੜ ਹੈ ਉਹ ਇਕੱਠੀ ਹੋਈ, ਸੁਣਿਆ ਉਹਨਾਂ ਨੇ ਮੰਗ ਕੀਤੀ ਕਿ ਘਰ ਢਾਇਆ ਜਾਵੇ। ਸਵੇਰੇ ਜਿਹੜਾ ਹੈ ਉਸ ਨੂੰ ਨੋਟਿਸ ਆਉਂਦਾ ਹੈ ਤੇ ਗਿਆਰਾਂ ਵਜੇ ਦੇ ਅੰਦਰ ਅੰਦਰ ਹੀ ਜਿਹੜਾ ਹੈ ਉਹਦਾ ਘਰ ਜਿਹੜਾ ਹੈ ਉਹ ਢਾਹ ਦਿੱਤਾ ਜਾਂਦਾ ਹੈ। ਹੁਣ ਇਹ ਜਿਹੜਾ ਰਾਸ਼ਿਦ ਖਾਨ ਹੈ, ਉਹ ਟੈਂਪੂ ਚਲਾਉਂਦਾ ਹੈ ਤੇ ਉੱਨੀ ਸੌ ਨੱਬੇ ਦੇ ਵਿੱਚ ਉਹਨੇ ਸਾਢੇ ਸੋਲਾਂ ਲੱਖ ਲਾ ਕੇ ਜਿਹੜਾ ਹੈ ਇਹ ਘਰ ਜਿਹੜਾ ਹੈ ਉਹ ਬਣਾਇਆ ਸੀਗਾ ਤੇ ਉਹ ਆਪ ਜਿਹੜਾ ਹੈ ਕਿਸੇ 'ਚ ਸ਼ਾਮਿਲ ਨਹੀਂ ਸੀ। ਕਾਗਜ਼ ਪੱਤਰ ਉਹਦੇ ਕੋਲ ਸੀਗੇ, ਲੇਕਿਨ ਕਿਸੇ ਨੇ ਉਹਦੀ ਕੋਈ ਗੱਲ ਨਹੀਂ ਸੁਣੀ। ਉਹਦੇ ਕਿਰਾਏਦਾਰ ਨੇ ਕੋਈ ਜਿਹੜਾ ਹੈ ਘਟਨਾ ਨੂੰ ਅੰਜਾਮ ਦਿੱਤਾ ਤੇ ਘਰ ਜਿਹੜਾ ਹੈ ਉਹ ਰਾਸ਼ਿਦ ਖਾਨ ਦਾ ਢਾਹ ਦਿੱਤਾ ਗਿਆ। ਹੁਣ ਉਹਨੂੰ ਇਹ ਕਾਰਨ ਇਹ ਦਿੱਤਾ ਗਿਆ ਕਿ ਜਿਹੜੇ ਜਿੱਥੇ ਤੇਰਾ ਘਰ ਬਣਿਆ ਹੋਇਆ ਹੈ ਉਹ ਜੰਗਲ ਦੀ ਜ਼ਮੀਨ ਹੈ ਤੇ ਇਸ ਕਰਕੇ ਘਰ ਢਾਇਆ ਗਿਆ ਹੈ। ਲੇਕਿਨ ਜਦੋਂ ਰਾਸ਼ਿਦ ਖਾਨ ਨੂੰ ਪੁੱਛਿਆ ਗਿਆ ਤਾਂ ਉਹਨੇ ਉਸ ਦੇ ਮੁਤਾਬਿਕ ਉਹ ਕਹਿੰਦਾ ਜਿਹੜੀ ਸਾਰੀ ਹੀ ਕਲੋਨੀ ਹੈ, ਦੀਵਾਨ ਸ਼ਾਹ ਕਲੋਨੀ ਉਸ ਦਾ ਨਾਮ ਹੈ, ਤੇ ਸਾਰੀ ਦੀ ਸਾਰੀ ਕਲੋਨੀ ਹੈ ਜਿਹੜੀ ਉਹ ਜੰਗਲਾਤ ਦੀ ਜ਼ਮੀਨ ਤੇ ਬਣੀ ਹੋਈ ਹੈ, ਲੇਕਿਨ ਘਰ ਇਕੱਲਾ ਇੱਕ ਬੰਦੇ ਦਾ ਜਿਹੜਾ ਹੈ ਉਹ ਢਾਇਆ ਗਿਆ, ਬਾਕੀ ਘਰ ਪੂਰੀ ਦੀ ਪੂਰੀ ਕਲੋਨੀ ਉਵੇਂ ਹੀ ਜਿਹੜੀ ਹੈ ਉਹ ਵਸ ਰਹੀ ਹੈ। ਸੋ ਇਹ ਕੁਝ ਘਟਨਾਵਾਂ ਜਿਹੜੀਆਂ ਸੀ ਉਹ ਪਟੀਸ਼ਨ ਕਰਤਾ ਦੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਹੁਣ ਅਦਾਲਤ ਦੇ ਵਿੱਚ ਕੀ ਹੋਇਆ, ਉਹਦੇ ਨਾਲ ਤੁਹਾਡੀ ਜਿਹੜੀ ਹੈ ਸਾਂਝ ਪਵਾਉਂਦੇ ਹਾਂ। ਅਦਾਲਤ ਦੇ ਵਿੱਚ ਜਿਹੜਾ ਹੈ ਉਹ ਜਿਹੜਾ ਜੱਜ ਸਾਹਿਬ ਨੇ ਇਸ ਗੱਲ ਤੇ ਚਿੰਤਾ ਪ੍ਰਗਟਾਈ ਕਿ ਇਹ ਘਟਨਾਵਾਂ ਜਿਹੜੀਆਂ ਨੇ ਉਹ ਵੱਧਦੀਆਂ ਜਾ ਰਹੀਆਂ ਨੇ ਦਿਨ ਬ ਦਿਨ, ਤੇ ਉਹਦੇ ਜਵਾਬ ਦੇ ਵਿੱਚ ਜਿਹੜੇ ਸੋਲਿਸਿਟਰ ਜਨਰਲ ਨੇ ਇੰਡੀਆ ਦੇ ਤੁਸ਼ਾਰ ਮਹਿਤਾ, ਉਹ ਯੂਪੀ ਗਵਰਨਮੈਂਟ ਦੇ ਵਕੀਲ ਦੇ ਵੱਲੋਂ ਜਿਹੜਾ ਹੈ ਦੇ ਵਜੋਂ ਉਹ ਪੇਸ਼ ਹੋਏ। ਉਹਨਾਂ ਨੇ ਇਹ ਕਿਹਾ ਹੈਗਾ ਕਿ ਜੀ ਇਹ ਸਾਰਾ ਕੁਝ ਜੋ ਵੀ ਹੋ ਰਿਹਾ ਹੈ ਇਹ ਕਾਨੂੰਨ ਦੇ ਮੁਤਾਬਿਕ ਹੋ ਰਿਹਾ ਹੈ, ਸਰਕਾਰ ਕੁਝ ਵੀ ਜਿਹੜਾ ਹੈ ਗਲਤ ਨਹੀਂ ਕਰ ਰਹੀ, ਗੈਰ ਕਾਨੂੰਨੀ ਨਹੀਂ ਕਰ ਰਹੀ। ਜਿਹੜੇ ਵੀ ਪਟੀਸ਼ਨ ਕਰਤਾ ਨੇ ਤੁਹਾਡੇ ਕੋਲ ਜਿਹੜੇ ਫਰਿਆਦੀ ਆਏ ਨੇ, ਇਹ ਗੱਲਾਂ ਨੂੰ ਗਲਤ ਢੰਗ ਨਾਲ ਪੇਸ਼ ਕਰ ਰਹੇ ਨੇ, ਕਿਸੇ ਹੋਰ ਹੀ ਜਿਹੜਾ ਹੈ ਰੰਗ ਦੇਣ ਦੀ ਕੋਸ਼ਿਸ਼ ਕਰ ਰਹੇ ਨੇ। ਅਜਿਹਾ ਕੁਝ ਵੀ ਨਹੀਂ ਹੈ, ਜੋ ਹੋ ਰਿਹਾ ਕਾਨੂੰਨ ਮੁਤਾਬਿਕ ਹੋ ਰਿਹਾ ਹੈ। ਇਸ ਗੱਲ ਨੂੰ ਤੇ ਜ਼ੋਰ ਪਾਉਣ ਲਈ ਉਹਨਾਂ ਨੇ ਹਵਾਲਾ ਦਿੱਤਾ ਕਿ ਨੌ ਅਗਸਤ ਦੋ ਹਜ਼ਾਰ ਬਾਈ ਨੌ ਅਗਸਤ ਦੋ ਹਜ਼ਾਰ ਬਾਈ ਨੂੰ ਉੱਤਰ ਪ੍ਰਦੇਸ਼ ਸਰਕਾਰ ਨੇ ਕੋਰਟ ਦੇ ਵਿੱਚ ਇੱਕ ਐਫੀਡੇਵਿਟ ਫਾਈਲ ਕੀਤਾ ਸੀ, ਜਿਸ ਐਫੀਡੇਵਿਟ ਦੇ ਵਿੱਚ ਸਰਕਾਰ ਨੇ ਇਹ ਲਿਖ ਕੇ ਦਿੱਤਾ ਸੀਗਾ ਸੁਪਰੀਮ ਕੋਰਟ ਨੂੰ ਕਿ no property can be demolished solely on the ground of that owner or occupant is involved in a criminal offense। ਉਹ ਕਹਿੰਦੇ ਕੋਈ ਵੀ ਜਿਹੜੀ ਹੈ ਅਚਲ ਜਾਇਦਾਦ ਜਿਹੜੀ ਹੈ ਉਹ ਕਿਸੇ ਵੀ ਤਰੀਕੇ ਨਾਲ ਇਸ ਬੁਨਿਆਦ ਦੇ ਉੱਤੇ ਨਹੀਂ ਢਾਈ ਜਾ ਸਕਦੀ ਕਿ ਉਸ ਦੇ ਵਿੱਚ ਰਹਿਣ ਵਾਲਾ ਬੰਦਾ ਜਾਂ ਉਸ ਦੀ ਮਾਲਕੀ ਹੱਕ ਰੱਖਣ ਵਾਲਾ ਬੰਦਾ ਉਹ ਕਿਸੇ ਕ੍ਰਿਮੀਨਲ ਕੰਮ ਦੇ ਵਿੱਚ ਜਿਹੜਾ ਹੈ ਸ਼ਾਮਿਲ ਹੈ, ਕੋਈ ਉਹ ਇਸ ਤਰ੍ਹਾਂ ਦਾ ਕੰਮ ਕਰ ਰਿਹਾ ਹੈ ਜੋ ਕਿ ਕਾਨੂੰਨ ਦੇ ਮੁਤਾਬਿਕ ਜਿਹੜਾ ਹੈ ਜਾਇਜ਼ ਨਹੀਂ ਹੈ। ਇਸ ਬੇਸ ਦੇ ਉੱਤੇ ਕੋਈ ਵੀ ਪ੍ਰਾਪਰਟੀ ਢਾਈ ਨਹੀਂ ਜਾ ਸਕਦੀ।
ਉਹ ਕਹਿੰਦੇ ਵੀ ਅਸੀਂ ਜਿਹੜਾ ਹੈ ਮਿਊਨਿਸਪਲ ਲਾਅ ਜਿਹੜੇ ਨੇ ਜਾਂ ਸਟੇਟ ਦੇ ਇਹੋ ਜਿਹੇ ਲਾਅ ਨੇ ਜਿਹੜੇ ਕੰਸਟਰਕਸ਼ਨ ਨੂੰ ਗਵਰਨ ਕਰਦੇ ਨੇ, ਉਹ ਜਿਹੜਾ ਹੈ ਉਸ ਨੂੰ ਵੀ ਅਸੀਂ ਡਿਊ ਪ੍ਰੋਸੈਸ ਜਿਹੜਾ ਹੈ, ਜੋ ਵੀ ਲਿਖੀ ਹੋਈ ਪ੍ਰਕਿਰਿਆ ਹੈ, ਉਸ ਨੂੰ ਪੂਰੀ ਕਰਕੇ ਹੀ ਜਿਹੜਾ ਹੈ ਉਹ ਅਸੀਂ ਮਕਾਨ ਜਿਹੜਾ ਹੈ ਜਾਂ ਕੋਈ ਪ੍ਰਾਪਰਟੀ ਜਿਹੜੀ ਹੈ ਉਹ ਢਾਉਂਦੇ ਆ, ਉਸ ਤੋਂ ਇਲਾਵਾ ਜਿਹੜਾ ਹੈ ਉਹ ਅਸੀਂ ਨਹੀਂ ਢਾਉਂਦੇ। ਤਾਂ ਇਸ ਦੇ ਜਵਾਬ ਦੇ ਵਿੱਚ ਜਿਹੜੇ ਸੁਪਰੀਮ ਕੋਰਟ ਦੇ ਸੀਨੀਅਰ ਵਕੀਲ ਨੇ ਦੁਸ਼ਯੰਤ ਦਵੇ ਜਿਹੜੇ ਨੇ, ਜਿਹੜੇ ਕਿ ਪਟੀਸ਼ਨ ਕਰਤਾ ਵੱਲੋਂ ਪੇਸ਼ ਹੋਏ ਸੀ, ਉਹ ਕਹਿੰਦੇ ਵੀ ਇਹ ਜੇ ਇਸ ਤਰ੍ਹਾਂ ਦੀ ਗੱਲ ਹੈ ਤਾਂ ਸਟੇਟਮੈਂਟ ਰਿਕਾਰਡ ਕਰੋ ਹੁਣੇ ਹੀ ਕਿ ਜਿਹੜਾ ਬੁਲਡੋਜ਼ਰ justice ਹੈ ਉਹ ਲਾਗੂ ਨਹੀਂ ਕੀਤਾ ਜਾਊਗਾ ਦੇਸ਼ ਦੇ ਵਿੱਚ। ਜਿਹੜਾ ਇਹ ਨਾਮ ਦਿੱਤਾ ਗਿਆ ਕਿ ਬੁਲਡੋਜ਼ਰ ਦਾ ਕਾਨੂੰਨ ਜਿਹੜਾ ਹੈ ਉਹ ਨਹੀਂ ਚੱਲੂਗਾ, ਪਰ ਸਾਰੀਆਂ ਜਿਹੜੀਆਂ ਸਟੇਟਸ ਨੇ, ਸਾਰੇ ਸੂਬੇ ਨੇ, ਉਹ ਇਹੀ ਕਰ ਰਹੇ ਨੇ ਅੱਜ ਕੱਲ੍ਹ, ਇਹੀ ਜਿਹੜਾ ਹੋ ਰਿਹਾ ਇਹਦਾ ਬੋਲਬਾਲਾ ਹੈ। ਤੋ justice ਵਿਸ਼ਵਨਾਥ ਜਿਹੜੇ ਨੇ ਉਹਨਾਂ ਨੇ ਕਿਹਾ ਕਿ ਗਾਈਡਲਾਈਨਸ ਜਿਹੜੀਆਂ ਨੇ ਉਹ ਕਾਮਨ ਗਾਈਡਲਾਈਨਸ ਕਿਉਂ ਨਹੀਂ ਜਾਰੀ ਕੀਤੀਆਂ ਜਾ ਸਕਦੀਆਂ? ਇਸ ਤਰ੍ਹਾਂ ਦੀਆਂ ਗਾਈਡਲਾਈਨਸ ਜਾਰੀ ਕਰੋ ਜਿਹੜੀਆਂ ਸਾਰੇ ਸੂਬਿਆਂ ਵਾਸਤੇ ਬਰਾਬਰ ਹੋਣ, ਇੱਕ ਹੀ ਹੋਣ ਤੇ ਸਾਰੀ ਜਗ੍ਹਾ ਉਹੀ ਜਿਹੜੀਆਂ ਨੇ ਉਹ ਫੋਲੋ ਕੀਤੀਆਂ ਜਾਣ। ਮਿਸਾਲ ਦੇ ਤੌਰ ਤੇ ਉਹ ਕਹਿੰਦੇ ਸਭ ਤੋਂ ਪਹਿਲਾਂ ਜਿਹੜਾ ਹੈ ਇੱਕ ਨੋਟਿਸ ਜਾਰੀ ਹੋਣਾ ਚਾਹੀਦਾ ਹੈ। ਨੋਟਿਸ ਦਾ ਜਿਹੜਾ ਜਿਹਨੂੰ ਜਾਰੀ ਹੋਇਆ ਹੈ ਉਹਨੂੰ ਜਵਾਬ ਦਾਖਲ ਕਰਨ ਦਾ ਜਿਹੜਾ ਹੈ ਉਹ ਟਾਈਮ ਮਿਲਣਾ ਚਾਹੀਦਾ, ਉਹ ਰਿਸਪੌਂਡ ਕਰੇ ਉਸ ਨੂੰ। ਜਦੋਂ ਉਹ ਆਪਣਾ ਜਵਾਬ ਦਾਖਲ ਕਰ ਦਿੰਦਾ ਹੈ ਤਾਂ ਜਿਹੜੀ ਅਥਾਰਟੀ ਹੈ ਉਹ ਉਹਦਾ ਉਹ ਰਿਪਲਾਈ ਕਰੇ ਕਿ ਹਾਂ ਤੇਰਾ ਜਿਹੜਾ ਜਵਾਬ ਹੈ ਅਸੀਂ ਉਹ ਤੋਂ ਸੰਤੁਸ਼ਟ ਹਾਂ, ਨਹੀਂ ਹੈਗੇ। ਫੇਰ ਜਿਹੜਾ ਹੈ ਇਸ ਤੋਂ ਬਾਅਦ ਆਰਡਰ ਪਾਸ ਹੋਣਾ ਚਾਹੀਦਾ ਹੈ। ਜਦੋਂ ਆਰਡਰ ਪਾਸ ਹੁੰਦਾ ਹੈ ਉਸ ਤੋਂ ਬਾਅਦ ਵੀ ਜਿਹੜਾ ਹੈ ਉਹ ਜਿਹੜਾ ਪੀੜਤ ਹੈ ਉਸ ਨੂੰ ਟਾਈਮ ਦਿੱਤਾ ਜਾਣਾ ਚਾਹੀਦਾ ਹੈ ਲੀਗਲ ਰੈਮਡੀ ਵਾਸਤੇ ਕਿ ਇਹ ਇੰਨਾ ਤੈਨੂੰ ਟਾਈਮ ਦਿੱਤਾ ਜਾਂਦਾ ਹੈ, ਇਸ ਟਾਈਮ ਦੇ ਵਿੱਚ ਤੂੰ ਜੋ ਵੀ ਕਾਨੂੰਨੀ ਸਲਾਹ ਲੈ ਸਕਦਾ ਹੈ ਜਾਂ ਕੋਈ ਵੀ ਜਿਹੜਾ ਰਾਹ ਅਪਣਾਉਣਾ ਚਾਹੁੰਦਾ ਹੈ, ਕਿਸੇ ਵੱਡੀ ਕੋਰਟ ਦੇ ਵਿੱਚ ਜਾਣਾ ਚਾਹੁੰਦਾ ਹੈ, ਕੋਈ ਦਸਤਾਵੇਜ਼ ਜਿਹੜਾ ਹੈ ਉਹ ਪ੍ਰੋਡਿਊਸ ਕਰਨਾ ਚਾਹੁੰਦਾ ਹੈ, ਕੁਝ ਵੀ ਜਿਹੜਾ ਹੈ ਕਾਨੂੰਨੀ ਉਹਨੂੰ ਰੈਮਡੀ ਦਾ ਹੱਕ ਹੋਵੇ। ਫਿਰ ਇਹ ਵੀ ਜਿਹੜਾ ਹੈ ਉਹਦੀ ਪ੍ਰਾਵਧਾਨ ਹੋਵੇ ਕਿ ਬੈਕ ਡੇਟ ਐਂਟਰੀ ਜਿਹੜੀ ਹੈ ਉਹ ਹੋ ਨਾ ਸਕੇ, ਕਿਉਂਕਿ ਇਹ ਵੀ ਅਕਸਰ ਦੇਖਣ ਚ ਆਇਆ ਹੈ ਕਿ ਪਿਛਲੀ ਤਰੀਕ ਦੇ ਵਿੱਚ ਜਿਹੜੇ ਨੇ ਆਰਡਰ ਜਾਰੀ ਕੀਤੇ ਜਾਂਦੇ ਨੇ। ਉਹ ਕਹਿੰਦੇ ਇਸ ਤਰ੍ਹਾਂ ਦੇ ਵੀ ਪ੍ਰੋਵੀਜ਼ਨ ਜਿਹੜੀ ਆ ਬਣਾਈ ਜਾਣੀ ਚਾਹੀਦੀ ਹੈ। ਜਿਹੜੀ ਕਮਿਊਨੀਕੇਸ਼ਨ ਸੈਂਟਰਲ ਦਾ ਜਿਹੜਾ ਸੈਕਟਰੀਏਟ ਹੈ ਸਟੇਟ ਦਾ, ਉਹਦੇ ਨਾਲ ਹੋਣਾ ਚਾਹੀਦਾ ਹੈ। ਕੋਈ ਇਸ ਤਰ੍ਹਾਂ ਦਾ ਆਟੋਮੇਟਿਡ ਰਿਪਲਾਈ ਜਿਵੇਂ ਅੱਜ ਕੱਲ੍ਹ ਚੱਲਦਾ ਹੈ ਕਿ O T P ਆਉਂਦਾ ਹੈ ਜਾਂ S M S ਆਉਂਦਾ ਹੈ ਜਾਂ ਮੇਲ ਚਲੀ ਜਾਂਦੀ ਹੈ ਆਪਣੇ ਆਪ, ਜਿਵੇਂ ਹੀ ਤੁਸੀਂ ਐਂਟਰੀ ਕਰਦੇ ਹੋ ਉਸ ਦਾ ਨਾਲ ਦੀ ਨਾਲ ਟਾਈਮ ਦੇ ਨਾਲ ਇੱਕ ਸਟੈਂਪ ਲੱਗ ਜਾਂਦਾ ਕਿ ਇਸ ਤਰੀਕ ਨੂੰ ਇੰਨੇ ਵੱਜ ਕੇ ਇੰਨੇ ਮਿੰਟ ਤੇ ਦਾਖਲ ਹੋਈ ਹੈ ਤੇ S M S ਜਿਹੜਾ ਹੈ ਉਹ ਪੀੜਤ ਬੰਦੇ ਨੂੰ ਚਲਾ ਗਿਆ ਹੈ ਜਿਹਦੀ ਇਹ ਪ੍ਰਾਪਰਟੀ ਹੈ। ਉਹਦਾ ਇੱਕ ਨੋਟ ਹੋਵੇ ਤਾਂ ਕਿ ਜਿਹੜਾ ਹੈ ਬੈਕ ਡੇਟ ਦੀ ਜਿਹੜੀ ਐਂਟਰੀ ਹੈ ਉਹ ਜਿਹੜੀ ਹੈ ਉਹ ਖਤਮ ਹੋ ਸਕੇ। ਇਸ ਤਰ੍ਹਾਂ ਦੇ ਸਾਰੀਆਂ ਲੂਪ ਹੋਲ ਜਿਹੜੀਆਂ ਨੇ ਉਹ ਮਿਟਾਈਆਂ ਜਾਣੀਆਂ ਚਾਹੀਦੀਆਂ ਨੇ। ਇਹ ਸਾਰਾ ਕੁਝ ਜੇ ਕਰਾਂਗੇ ਉਹਦੇ ਨਾਲ ਹੀ ਜਿਹੜਾ ਡਰ ਹੈ, ਸਹਿਮ ਹੈ, ਉਸ ਦਾ ਜਿਹੜਾ ਮਾਹੌਲ ਹੈ ਉਹ ਖਤਮ ਹੋ ਸਕਦਾ ਹੈ। ਤਾਂ ਹੀ ਜਿਹੜਾ ਹੈ ਲੋਕਾਂ ਦੇ ਵਿੱਚ ਡਰ ਖਤਮ ਹੋ ਸਕਦਾ ਕਿ ਕਦੇ ਵੀ ਉਹਨਾਂ ਦੀ ਪ੍ਰਾਪਰਟੀ ਢਾਈ ਜਾ ਸਕਦੀ ਹੈ।
ਇਸ ਦੇ ਨਾਲ ਨਾਲ ਹੀ ਜਿਹੜੇ justice ਨੇ, ਉਹਨਾਂ ਨੇ ਇਹ ਵੀ ਕਿਹਾ ਕਿ ਅਸੀਂ ਪਰ ਕਿਸੇ ਵੀ ਜਿਹੜਾ ਹੈ ਅਨਅਧਿਕਾਰਿਤ ਕੰਸਟਰਕਸ਼ਨ ਦੇ ਖਿਲਾਫ ਹਾਂ। ਕਿਸੇ ਵੀ ਸਰਕਾਰੀ ਪ੍ਰਾਪਰਟੀ ਤੇ ਕੋਈ ਵੀ ਕਬਜ਼ਾ ਜਿਹੜਾ ਕਰੂਗਾ, ਉਹ ਜਿਹੜਾ ਹੈ ਉਸ ਦੀ ਪ੍ਰਾਪਰਟੀ ਢਾਈ ਜਾਊਗੀ। ਅਸੀਂ ਉਸ ਦੇ ਸਖਤ ਖਿਲਾਫ ਹਾਂ। ਇਹ ਨਾ ਸੋਚੋ ਕਿ ਅਸੀਂ ਕਹਿ ਰਹੇ ਹਾਂ ਕਿ ਪ੍ਰਾਪਰਟੀਆਂ ਨੂੰ ਤਰੀਕੇ ਨਾਲ ਜਿਹੜਾ ਹੈ ਉਹ ਢਾਇਆ ਜਾਵੇ ਤੇ ਇਸ ਦਾ ਮਤਲਬ ਤੁਸੀਂ ਜਿਹੜਾ ਹੈ ਸਰਕਾਰੀ ਜਗ੍ਹਾ ਦੇ ਉੱਤੇ ਕਬਜ਼ਾ ਕਰ ਲਓਗੇ, ਤੇ ਇਹ ਜਿਹੜਾ ਨਹੀਂ ਹੋਣ ਦਊਗਾ। ਇਸ ਦੇ ਵਿੱਚ ਹੀ ਉਹਨਾਂ ਨੇ ਇਹ ਵੀ ਕਿਹਾ, ਜਿਹੜਾ ਸੜਕਾਂ ਦੇ ਉੱਤੇ ਕੋਈ ਨਾ ਕੋਈ ਧਾਰਮਿਕ ਇਮਾਰਤਾਂ ਜਿਹੜੀਆਂ ਨੇ ਉਹ ਬਣਾ ਲਈਆਂ ਜਾਂਦੀਆਂ ਨੇ ਤੇ ਬਾਅਦ ਵਿੱਚ ਇਹ ਕਿਹਾ ਜਾਂਦਾ ਕਿ ਸਾਡੇ ਇਹ ਧਰਮ ਦਾ ਮਾਮਲਾ ਹੈ, ਆਸਥਾ ਦਾ ਸਵਾਲ ਹੈ, ਇਹ ਸੜਕ ਜਿਹੜੀ ਹੈ ਉਹ ਦੂਜੇ ਪਾਸਿਓਂ ਦੀ ਕੱਢੋ, ਉਹ ਵੀ ਜਿਹੜਾ ਹੈ ਅਲਾਊ ਨਹੀਂ ਕੀਤਾ ਜਾਊਗਾ। ਜਿਹੜਾ ਸੜਕਾਂ ਨੇ, ਪਬਲਿਕ ਪ੍ਰਾਪਰਟੀ ਹੈ, ਉਸ ਤੇ ਧਰਮ ਦੇ ਨਾਂ ਤੇ ਕੋਈ ਵੀ ਇਮਾਰਤ ਜਿਹੜੀ ਹੈ ਖੜੀ ਕਰਨ ਦੀ ਇਜਾਜ਼ਤ ਨਹੀਂ ਮਿਲੂ। ਜੇ ਕੀਤੀ ਹੋਈ ਹੈ ਤਾਂ ਉਹਨੂੰ ਤੋੜਿਆ ਜਾਏਗਾ। ਸੋ ਉਹ ਦੋਨੇ ਪੱਖ ਜਿਹੜੇ ਨੇ ਉਹ ਉਹਨਾਂ ਨੇ ਪੂਰੇ। ਹੁਣ ਹੋ ਕੀ ਰਿਹਾ ਹੈ? ਇਸ ਤੋਂ ਬਾਅਦ ਸੁਪਰੀਮ ਕੋਰਟ ਨੇ ਤਾਂ ਜਿਹੜਾ ਹੈ ਆਪਣੀਆਂ ਡਾਇਰੈਕਸ਼ਨਸ ਨੇ ਜਾਂ ਆਪਣਾ ਜੋ ਉਹਨਾਂ ਦਾ ਇਸ ਦੇ ਉੱਤੇ ਪ੍ਰਤੀਕਿਰਿਆ ਸੀ ਉਹ ਸੁਣਾ ਦਿੱਤੀ। ਉਹਨਾਂ ਨੇ ਆਬਜ਼ਰਵੇਸ਼ਨ ਜਿਹੜੀ ਹੈ, ਆਪਣੀਆਂ ਟਿੱਪਣੀਆਂ ਕਰ ਦਿੱਤੀਆਂ। ਇਸ ਤੋਂ ਬਾਅਦ ਕੀ ਹੋ ਰਿਹਾ ਹੈ? akhileshyadav ਜਿਹੜਾ ਹੈ ਉਹ ਬਿਆਨ ਦੇ ਰਹੇ ਨੇ ਕਿ ਹੁਣ ਜਿਹੜਾ ਬੁਲਡੋਜ਼ਰ ਹੈ ਉਹਦੀ ਵਾਰੀ ਹੈ ਕਿ ਉਹ ਗੋਰਖਪੁਰ ਵੱਲ ਨੂੰ ਜਾਊਗਾ, ਦੋ ਹਜ਼ਾਰ ਸਤਾਈ ਦੇ ਵਿੱਚ ਸਾਡੀ ਸਰਕਾਰ ਬਣ ਲੈਣ ਦਿਓ। yogiadityanath ਇਸ ਦੇ ਜਵਾਬ ਦੇ ਵਿੱਚ ਕਹਿ ਰਹੇ ਨੇ ਕਿ ਇਹ ਹਰ ਇੱਕ ਦੇ ਵੱਸ ਦੀ ਗੱਲ ਨਹੀਂ ਹੈ ਬੁਲਡੋਜ਼ਰ ਚਲਾਉਣਾ, ਕਿਸੇ ਕਿਸੇ ਦਾ ਹੀ ਹੱਥ ਟਿਕਦਾ ਹੈ ਇਹਦੇ ਉੱਤੇ, ਇਹਦੇ ਲਈ ਬੜਾ ਦਿਮਾਗ ਤੇ ਦਿਲ ਦੋਨੋਂ ਚਾਹੀਦੇ ਨੇ ਤੇ ਹਰ ਇੱਕ ਦੇ ਵੱਸ ਦੀ ਗੱਲ ਨਹੀਂ ਹੈ। ਇਸੇ ਤਰ੍ਹਾਂ rahulgandhi ਜਿਹੜੇ ਨੇ ਉਹ ਵੀ ਆਪਣੀ ਸਟੇਟਮੈਂਟ ਦੇ ਰਹੇ ਨੇ ਕਿ ਸੱਤਾ ਦੇ ਚਾਬਕ ਨਾਲ ਤੁਸੀਂ ਲੋਕਾਂ ਨੂੰ ਡਰਾ ਨਹੀਂ ਸਕਦੇ, ਇਸ ਤਰ੍ਹਾਂ ਦੇਸ਼ ਨਹੀਂ ਚੱਲਦਾ ਹੈ। ਇਸ ਤਰ੍ਹਾਂ ਦੀ ਬਿਆਨਬਾਜ਼ੀ ਜਿਹੜੀ ਹੈ ਉਹ ਹੋ ਰਹੀ ਹੈ। ਸੋ ਇਹਦਾ ਮਤਲਬ ਕੀ ਕੱਢਿਆ ਜਾਵੇ? ਜਿਹੜੇ ਦੇਸ਼ ਦੇ ਪੋਲੀਟੀਕਲ ਲੀਡਰਸ਼ਿਪ ਹੈ ਉਹ ਸ਼ਰੇਆਮ ਇਹ ਬਿਆਨ ਦੇ ਰਹੀ ਹੈ ਕਿ ਅਸੀਂ ਜਿਹੜਾ ਹੈ ਬੁਲਡੋਜ਼ਰ ਚਲਾ ਰਹੇ ਹਾਂ ਤੇ ਜਿਹੜਾ ਕੋਈ ਬਖਸ਼ਿਆ ਨਹੀਂ ਜਾਏਗਾ ਤੇ ਇਹਦੇ ਲਈ ਦਮ ਚਾਹੀਦਾ ਹੈ, ਇਸ ਤਰੀਕੇ ਨਾਲ ਜਿਹੜਾ ਹੈ ਸਜ਼ਾ ਦਿੱਤੀ ਜਾਊਗੀ। ਕੋਰਟ ਦੇ ਵਿੱਚ ਇਹੀ ਨੇਤਾ ਜਾ ਕੇ ਕਹਿੰਦੇ ਨੇ ਕਿ ਨਹੀਂ ਜੀ, ਅਸੀਂ ਤਾਂ ਕੁਝ ਵੀ ਨਹੀਂ ਕਰ ਰਹੇ, ਜੋ ਕਾਨੂੰਨ ਹੈ ਅਸੀਂ ਤਾਂ ਉਹਦੀ ਪਾਲਣਾ ਕਰਦੇ ਹਾਂ, ਇੰਨ ਬਿੰਨ ਪਾਲਣਾ ਕਰਦੇ ਹਾਂ। ਕੀ ਜਿਹੜਾ ਹੈ ਕੋਰਟ ਦੇ ਜਿਹੜੇ ਜੱਜ ਨੇ, justice ਨੇ, ਉਹਨਾਂ ਨੂੰ ਇਹ ਭਾਸ਼ ਜਿਹੜੇ ਭਾਸ਼ਣ ਦਿੱਤੇ ਜਾਂਦੇ ਨੇ ਉਹ ਉਹਦੀਆਂ ਵੀਡੀਓ ਕਾਪੀਆਂ ਨਹੀਂ ਮਿਲਦੀਆਂ ਵੀ ਉਹ ਦੇਖ ਸਕਣ ਤੇ ਇਹਨਾਂ ਨੂੰ ਪੁੱਛਣ ਕਿ ਫਿਰ ਆਹ ਕੀ ਕਹਿ ਰਹੇ ਹੋ ਤੁਸੀਂ? ਤੁਹਾਨੂੰ ਯਾਦ ਹੋਣਾ ਹੈ ਕਿ ਇੱਥੇ ਲੋਕ ਸਭਾ ਇਲੈਕਸ਼ਨਾਂ ਵਿੱਚ ਵੀ ਜਦੋਂ ਯੋਗੀ ਅਦਿੱਤਿਆਨਾਥ ਆਏ ਸੀ ਤਾਂ ਉਹਨਾਂ ਨੇ ਲੁਧਿਆਣੇ ਭਾਸ਼ਣ 'ਚ ਕਿਹਾ ਸੀ ਕਿ ਬੁਲਡੋਜ਼ਰ ਜਿਹੜਾ ਹੈ ਮੈਨੂੰ ਲੱਗਦਾ ਮੈਂ ਯੂਪੀ ਤੋਂ ਭੇਜੂੰਗਾ, ਇੱਥੇ ਵੀ ਚਲਾਉਣ ਦੀ ਲੋੜ ਹੈ। ਸੋ ਉਹ ਫਿਰ ਕਾਹਦੇ ਵਾਸਤੇ ਬੁਲਡੋਜ਼ਰ ਭੇਜਣੇ ਸੀ ਉਹਨਾਂ ਨੇ? ਇਕੱਲੇ ਉਹ ਨਹੀਂ ਹੈਗੇ। ਹਾਂ, ਸ਼ੁਰੂਆਤ ਚਾਹੇ ਇਹ ਯੋਗੀ ਅਦਿੱਤਿਆਨਾਥ ਤੋਂ ਹੀ ਹੋਈ ਹੋਵੇ, ਯੂਪੀ ਦੇ ਵਿੱਚ ਉਹਨਾਂ ਨੇ ਕਾਫੀ ਹੱਦ ਤੱਕ ਇਸ ਚੀਜ਼ ਦਾ ਜਿਹੜਾ ਹੈ ਪੋਲੀਟੀਕਲ ਲਾਹਾ ਵੀ ਲਿਆ ਹੈ। ਹੋ ਸਕਦਾ ਉੱਥੇ ਹਾਲਾਤ ਬਹੁਤ ਖਰਾਬ ਹੋਣ, ਪਰ ਫਿਰ ਵੀ ਜਿਹੜਾ ਹੈ ਕਾਨੂੰਨੀ ਤੌਰ ਤੇ ਇਸ ਦੀ ਇਜਾਜ਼ਤ ਜਿਹੜੀ ਹੈ ਉਹ ਨਹੀਂ ਹੈ। ਦੇਸ਼ ਦਾ ਕਾਨੂੰਨ ਇਸ ਦੀ ਇਜਾਜ਼ਤ ਨਹੀਂ ਦਿੰਦਾ। ਜੇ ਤੁਸੀਂ ਇਹੀ ਕੁਝ ਕਰਨਾ ਹੈ ਤਾਂ ਫਿਰ ਕਾਨੂੰਨ ਬਣਾ ਲਓ ਜਾਂ ਤਾਂ ਕਿ ਕੋਈ ਵੀ ਬੰਦਾ, ਚਾਹੇ ਉਹ ਪੰਜਾਹ ਸੱਠ ਸਾਲ ਤੋਂ ਜਿਹੜਾ ਹੈ ਉਹ ਆਪਣੀ ਮਿਹਨਤ ਦੀ ਕਮਾਈ ਇਕੱਠੀ ਕਰ ਕਰਕੇ ਪਾਈ ਪਾਈ ਜੋੜ ਕੇ ਜਿਹੜਾ ਹੈ ਉਹ ਘਰ ਬਣਾਉਂਦਾ ਹੈ ਆਪਣਾ, ਉਹਦੀ ਔਲਾਦ ਜਿਹੜੀ ਹੈ, ਉਹਦਾ ਕੋਈ ਇੱਕ ਮੈਂਬਰ ਜਿਹੜਾ ਹੈ ਉਸ ਪਰਿਵਾਰ ਦਾ ਉਹ ਗਲਤ ਨਿਕਲ ਜਾਂਦਾ ਹੈ ਤਾਂ ਸਾਰੇ ਪਰਿਵਾਰ ਨੂੰ ਸਜ਼ਾ ਦਿੱਤੀ ਜਾਊਗੀ। ਉਹਨਾਂ ਨੂੰ ਸੱਠ ਸਾਲ ਦੀ ਉਮਰ ਦੇ ਵਿੱਚ, ਪੰਜਾਹ ਸਾਲ ਦੀ ਉਮਰ ਦੇ ਵਿੱਚ ਸੜਕ ਤੇ ਲਿਆ ਕੇ ਜਿਹੜਾ ਹੈ ਖੜਾ ਕਰ ਦਿੱਤਾ ਜਾਊਗਾ। ਇੱਥੇ ਇਹ ਵੀ ਸੋਚਣ ਦੀ ਲੋੜ ਹੈ ਕਿ ਕੀ ਇਹਦੇ ਨਾਲ ਲੋਕਾਂ ਦੇ ਵਿੱਚ ਡਰ ਪੈਦਾ ਹੋਊਗਾ ਕਿ ਅਸੀਂ ਗਲਤ ਕੰਮ ਨਾ ਕਰੀਏ, ਜਾਂ ਉਲਟਾ ਜਿਹੜੇ ਉਹ ਪਰਿਵਾਰ ਨੇ ਜਿਨ੍ਹਾਂ ਦਾ ਸਭ ਕੁਝ ਜਿਹੜਾ ਹੈ ਇੱਕ ਝਟਕੇ ਦੇ ਵਿੱਚ, ਇੱਕ ਪਲ ਦੇ ਵਿੱਚ ਜਿਹੜਾ ਹੈ ਉਹ ਚੂਰ-ਚੂਰ ਹੋ ਜਾਊਗਾ, ਕਿ ਉਹ ਲੋਕ ਹੋਰ ਕੱਟੜ ਨਹੀਂ ਹੋ ਜਾਣਗੇ? ਕਿ ਉਹ ਉਹਨਾਂ ਦੇ ਮਨ ਦੇ ਵਿੱਚ ਬਦਲੇ ਦੀ ਭਾਵਨਾ ਜਿਹੜੀ ਹੈ ਉਹ ਹੋਰ ਜ਼ਿਆਦਾ ਤੇਜ਼ ਨਹੀਂ ਹੋ ਜਾਊਗੀ ਕਿ ਸਾਡੇ ਨਾਲ ਇੰਨਾ ਧੱਕਾ ਹੋਇਆ ਹੈ, ਅਸੀਂ ਇਸ ਦਾ ਬਦਲਾ ਲੈਣ ਦੀ ਕੋਸ਼ਿਸ਼ ਕਰਾਂਗੇ? ਕੀ ਉਹ ਇਹੋ ਜਿਹੇ ਜਿਹੜੇ ਨੇ ਤੁਸੀਂ ਉਹਨਾਂ ਸ਼ਰਾਰਤੀ ਤੱਤਾਂ ਦੇ ਵਿੱਚ ਸਾਹਮਣੇ ਪਰੋਸ ਕੇ ਨਹੀਂ ਰੱਖ ਰਹੇ ਲੋਕ ਕਿ ਇਹ ਹਾਂ ਇਹ ਲੋਕ ਜਿਹੜੇ ਇਹਨਾਂ ਨਾਲ ਧੱਕਾ ਹੋਇਆ ਹੈ, ਇਹਨਾਂ ਦਾ ਇਸਤੇਮਾਲ ਕਰੋ ਤੇ ਦੇਸ਼ ਨੂੰ ਜਿਹੜਾ ਹੈ ਉਹ ਨੁਕਸਾਨ ਪਹੁੰਚਾਓ? ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਸੋਚਣ ਵਾਲੀਆਂ ਨੇ, ਇਹਨਾਂ ਤੇ ਵਿਚਾਰ ਕੀਤਾ ਜਾਣਾ ਚਾਹੀਦਾ ਹੈ। ਤੇ ਦੁਬਾਰਾ ਜਿੱਥੋਂ ਤੁਸੀਂ ਪਾਲਿਸੀ ਦੀ ਨਕਲ ਕਰ ਰਹੇ ਹੋ, ਉੱਥੇ ਵੀ ਇਹ ਧਿਆਨ ਨਾਲ ਦੇਖਣਾ ਚਾਹੀਦਾ ਕਿ ਉਹ ਇਸ ਦਾ ਪਾਲਿਸੀ ਦਾ ਰਿਜ਼ਲਟ ਕੀ ਨਿਕਲਿਆ, ਉਹਦਾ ਨਤੀਜਾ ਕੀ ਹੈ ਤੇ ਅੱਜ ਕੀ ਉੱਥੇ ਹਾਲਾਤ ਸਹੀ ਹੋ ਗਏ ਨੇ ਜਾਂ ਹਾਲਾਤ ਹੋਰ ਬੱਤਰ ਜਿਹੜੇ ਨੇ ਉਸ ਜਗ੍ਹਾ ਤੇ ਹੋ ਗਏ ਨੇ ਤੇ ਜੰਗ ਦੀ ਸਥਿਤੀ ਜਿਹੜੀ ਹੈ ਉਹ ਉੱਥੇ ਪੈਦਾ ਹੋ ਗਈ ਹੈ ਤੇ ਉੱਥੇ ਲੋਕ ਹਰ ਰੋਜ਼ ਜਿਹੜੇ ਨੇ ਉਹ ਮਾਰੇ ਜਾ ਰਹੇ ਨੇ, ਮਰ ਰਹੇ ਨੇ, ਦੋਨੋਂ ਪਾਸੇ ਮਰ ਰਹੇ ਨੇ। ਸੋ ਇਹ ਜਿਹੜਾ ਹੈ ਸਾਰਾ ਕੁਝ ਸਾਨੂੰ ਸੋਚਣਾ ਚਾਹੀਦਾ ਹੈ, ਫੇਰ ਹੀ ਕੋਈ ਜਿਹੜਾ ਹੈ ਪਾਲਿਸੀ ਜਿਹੜੀ ਅਪਣਾਉਣੀ ਚਾਹੀਦੀ। ਧੰਨਵਾਦ।